ਚੱਲ ਪਿਆ, ਬੁਲਾ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ, ਜਿਵੇਂ ਮੈਂ ਤੁਹਾਨੂੰ ਸਮੇਂ-ਸਮੇਂ ਤੇ ਜਾਣਕਾਰੀ ਦਿੰਨਾ, ਜਿਵੇਂ ਰੁੱਖਾਂ ਦੀ ਜਾਣਕਾਰੀ ਦਿੰਨਾ, ਅਲੱਗ-ਅਲੱਗ ਸ਼ਖਸੀਅਤਾਂ ਨੂੰ ਮੈਂ ਮਿਲਾਉਂਦਾ ਰਹਿੰਦਾ ਤੁਹਾਨੂੰ। ਸੋ ਅੱਜ ਉਸ ਲੜੀ ਤਹਿਤ ਮੇਰਾ ਛੋਟਾ ਵੀਰ, ਜਿਹਦੇ ਨਾਲ ਮੇਰਾ ਕਾਫੀ ਮੋਹ ਆ, ਇੰਦਰਜੀਤ ਲੰਮੇ, ਤੇ ਅੱਜ ਮੈਂ ਇਹਨਾਂ ਦੇ ਹੀ ਸਹਿਯੋਗ ਤੇ ਸਦਕਾ ਵੀਰ ਜੀ ਨੂੰ ਮਿਲਿਆ ਵਾਂ। ਆਪਣਾ ਸ਼ੁਭ ਨਾਮ ਵੀਰੇ ਦੱਸੋ। ਇੰਦਰਪ੍ਰੀਤ ਸਿੰਘ। ਬੜਾ ਨਿੱਘਾ ਸੁਭਾਅ ਆ, ਬੜੀ ਚੰਗੀ ਸੋਚ ਦੇ ਮਾਲਕ ਨੇ ਤੇ ਇਹ ਮੇਰੇ ਨਾਲ ਨੇ ਕੋਚ ਸ਼ੇਖ ਦੌਲਤ ਪਿੰਡ ਆ, ਵੀਰ ਦਾ ਨਾਮ ਤੁਹਾਨੂੰ ਦੱਸਣਗੇ ਜੀ। ਕਾਕਾ ਸ਼ੇਖ ਦੌਲਤ। ਇਹ ਮੈਂ ਲਾਈਵ ਕਿਉਂ ਕੀਤਾ, ਸੁਣੋ। ਅੱਜ ਦਾ ਜਿਹੜਾ ਸਮਾਂ ਵਾ, ਜਿਹੜੀ ਭਾਈਚਾਰਕ ਸਾਂਝ ਆ, ਉਹ ਖਤਮ ਕਿਉਂ ਹੋ ਰਹੀ ਆ? ਵੀ ਜਦੋਂ ਸਾਡੇ ਬੱਚਿਆਂ ਦਾ ਅਸੀਂ ਵਿਆਹ ਕਰਵਾਉਂਦੇ ਆ, ਜਿਹੜੀਆਂ ਸਾਡੀਆਂ ਧੀਆਂ ਨੇ, ਉਹ ਹੁਣ ਬਿਊਟੀ ਪਾਰਲਰ ਤੇ ਜ਼ਿਆਦਾ ਜਾਂਦੀਆਂ ਨੇ, ਰੋਟੀ ਪਕਾਉਣ ਕੰਨੀ ਘੱਟ ਧਿਆਨ ਦਿੰਦੀਆਂ ਉਹ, ਕਿਉਂਕਿ ਜਿਹੜੇ ਸਾਂਝੇ ਪਰਿਵਾਰ ਆ, ਉਹ ਟੁੱਟ ਚੁੱਕੇ ਆ, ਕੱਲੇ ਕੱਲੇ ਹੋ ਚੁੱਕੇ ਆ। ਪਰ ਜਦੋਂ ਇੰਦਰਜੀਤ ਵੀਰ ਨੇ ਮੈਨੂੰ ਇਹ ਵੀਰ ਬਾਰੇ ਦੱਸਿਆ, ਇੱਧਰ ਰੱਖ ਮਾੜਾ ਜਿਹਾ ਵੀਰ ਤੇ, ਕਾਕਾ ਸ਼ੇਖ ਦੌਲਤ, ਜਿਹੜਾ ਇੱਥੇ ਅਖਾੜਾ ਵਾ, ਜਿੱਥੇ ਕਬੱਡੀ ਪਲੇਅਰ, 50 ਕਬੱਡੀ ਪਲੇਅਰਾਂ ਦੀ ਰੋਟੀ ਇਸ ਬੰਦੇ ਦੇ ਇਕੱਲੇ ਦੇ ਘਰੋਂ ਆਉਂਦੀ ਆ ਬਣ ਕੇ, ਜਿਹੜੀ ਇਹਨਾਂ ਨੂੰ ਖੁਰਾਕ ਦਿੰਦਾ, ਉਹ ਆਪਦੇ ਕੋਲੋਂ ਦੇ ਰਿਹਾ ਵਾ। ਸੋ ਮੇਰੀ ਇਹ ਬੇਨਤੀ ਆ ਵੀ ਜਿਹੜਾ ਦਾਨ ਵੀ ਆਪਾਂ ਕਰਨਾ, ਉਹ ਸੋਚ ਸਮਝ ਕੇ ਆਪਾਂ ਕਰਿਆ ਕਰੋ। ਇਹੋ ਜਿਹੇ ਜਿਹੜੇ ਨੌਜਵਾਨ ਨੇ, ਨਸ਼ਿਆਂ ਤੋਂ ਬਚਾਉਂਦੇ ਆ ਨੌਜਵਾਨਾਂ ਨੂੰ, ਇਦੋਂ ਵੱਡਾ ਉੱਦਮ ਕੋਈ ਨਹੀਂ। ਇਹ ਇੱਕ ਕਿਸਮ ਦਾ ਗੁਰੂ ਘਰ ਆ ਇਹ ਜੀ, ਜਿੱਥੇ ਆਪਾਂ ਖੜ੍ਹੇ ਆ। ਅਸਲੀ ਗੁਰੂ ਘਰ ਇਹ ਆ। ਆਪਾਂ ਸਵੇਰੇ ਗੁਰੂ ਘਰਾਂ 'ਚ ਮੱਥਾ ਟੇਕਣ ਜਾਂਦੇ ਆ, ਉੱਥੇ ਵੱਡੇ ਵੱਡੇ ਸੰਗਮਰਮਰ ਦੇ ਪੱਥਰ ਲੱਗਦੇ ਨੇ, ਆਪਾਂ ਲੱਖਾਂ ਰੁਪਈਆ ਦਾਨ ਕਰਦੇ ਆ। ਤੁਹਾਨੂੰ ਪਤਾ ਵੀ ਸਾਡੇ ਅੱਜ ਧਰਮ ਸਾਡਾ ਕਿੱਥੇ ਚਲਿਆ ਗਿਆ, ਸਤਿਕਾਰ ਨਹੀਂ ਰਿਹਾ, ਸਰੂਪ ਸਾਡੇ ਅਲੋਪ ਹੋ ਰਹੇ ਆ, ਸਰੂਪਾਂ ਦੀ ਸਾਡਿਆਂ ਦੀ ਬੇਅਦਬੀ ਹੋ ਰਹੀ ਆ, ਕਿਉਂਕਿ ਜਿਹੜੀ ਸਾਡੀ ਸੋਚ ਆ, ਉਹ ਨਿੱਘਰ ਚੁੱਕੀ ਆ। ਸੋ ਜਿਹੜੇ ਨੌਜਵਾਨ ਵੀਰ ਨੇ ਸਾਡੇ ਨਾਲ ਜੁੜੇ ਹੋਏ, ਸੋ ਚੰਗੀ ਸੋਚ ਦੇ ਮਾਲਕ ਨੇ, ਉਹਨਾਂ ਨਾਲ ਤੁਸੀਂ ਜੁੜੋ, ਉਹਨਾਂ ਨੂੰ ਅੱਗੇ ਲੈ ਕੇ ਆਓ। ਮੈਂ ਆਪ ਹੈਰਾਨੀ ਪ੍ਰਗਟ ਕਰਦਾ ਵੀ ਅਸੀਂ ਵੀ ਨਹੀਂ ਇੰਨਾ ਖਵਾ ਸਕਦੇ ਕਿਸੇ ਨੂੰ। 50 ਬੰਦਿਆਂ ਦੀ ਰੋਟੀ ਘਰੇ ਬਣਾਉਣੀ ਵੱਡੇ ਜਿਗਰੇ ਵਾਲੀ ਬੀਬੀ ਦਾ ਕੰਮ ਆ। ਮੈਂ ਸਲੂਟ ਕਰਦਾ ਵੀ ਜਿਹੜਾ ਇਹਨਾਂ ਦੀਆਂ ਘਰ ਦੀਆਂ ਸੁਆਣੀਆਂ ਨੇ ਵੀ ਉਹ ਰੋਟੀ ਤਿਆਰ ਕਰਕੇ ਭੇਜਦੀਆਂ, ਕਿੰਨਾ ਚਾਅ, ਕਿੰਨਾ ਪਿਆਰ, ਕਿੰਨੀ ਮੁਹੱਬਤ, ਕਿੰਨੀ ਸਹਿਣਸ਼ੀਲਤਾ ਉਹਨਾਂ ਦੇ ਵਿੱਚ ਹੋਊਗੀ। ਸੋ ਵੀਰੋ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇੱਥੇ ਜ਼ਰੂਰ ਆਇਆ ਕਰੋ। ਇਹ ਜਦੋਂ ਆਪਾਂ, ਇਹ ਕਿਹੜਾ ਰੋਡ ਵੱਜਦਾ ਵਾ? ਮੰਡੀ ਰੋਡ?
ਨਵੀਂ ਦਾਣਾ ਮੰਡੀ।
ਸ਼ੇਰਪੁਰ ਰੋਡ ਵੱਜਦਾ। ਕਲਾਸ ਮਾਰਕੀਟ ਦੇ ਪਿੱਛੇ ਮੰਡੀ ਵਾਲਾ ਜਿਹੜਾ ਰੋਡ ਆ, ਦਾਣਾ ਮੰਡੀ ਰੋਡ, ਤੇ ਉੱਥੇ ਗੁਰਦੁਆਰਾ ਸਾਹਿਬ ਆ, ਕਲਗੀਧਰ ਗੁਰਦੁਆਰਾ ਸਾਹਿਬ ਅਖਾੜਾ ਵਾ। ਜ਼ਰੂਰ ਇੱਥੇ ਆਇਆ ਕਰੋ, ਜਿਹੜੇ ਵੀ ਸੱਜਣ ਨੇ ਇਹਨਾਂ ਦੀ।
ਵੱਧ ਤੋਂ ਵੱਧ ਨੌਜਵਾਨਾਂ ਨੂੰ ਸਾਂਭੋ ਆਪਣਿਆਂ ਨੂੰ, ਕਿਉਂਕਿ ਆਪਾਂ ਲੜਾਈ ਵੀ ਬਹੁਤ ਵੱਡੀ ਲੜਨੀ ਹੈ ਤੇ ਸਾਡੇ ਕਿਸਾਨਾਂ ਨੂੰ ਵੀ ਮਾਰਿਆ ਜਾ ਰਿਹਾ, ਖੇਤੀ ਦੇ ਮੁੱਦੇ ਤੇ ਸਾਨੂੰ ਮਾਰਿਆ ਜਾ ਰਿਹਾ, ਧਰਮ ਦੇ ਮੁੱਦਿਆਂ ਤੇ ਮਾਰਿਆ ਜਾ ਰਿਹਾ। ਜੇ ਅਸੀਂ ਇੱਕ ਨਾ ਹੋਏ ਤਾਂ ਸਾਡੇ ਜਿਹੜੇ ਪੰਜਾਬ ਦੇ ਹਾਲਾਤ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਰੋਟੀ ਵੀ ਨਸੀਬ ਨਹੀਂ ਹੋਣੀ। ਸੋ ਸਾਰੇ ਆਪਾਂ ਇੱਕ ਹੋਣਾ ਵਾ। ਮੇਰੀ ਬੇਨਤੀ ਆ, ਜਿੰਨੇ ਵੀ ਸੱਜਣ ਮਿੱਤਰ ਨੇ ਜ਼ਰੂਰ ਇੱਥੇ ਆਓ, ਕਾਕੇ ਵੀਰ ਹੋਣਾਂ ਦਾ ਜ਼ਰੂਰ।